ਇਹ ਆਇ ਤਤਨੀ ਕਰਾਂ ਸਿੱਖਾਂ ਦੀਆਂ ਹੱਤਾਂ ਤੇ ਪਾਵਣਾ ਉਹਨੂੰ ਛੱਟ ਮਾਰਨ ਵਾਲੀ ਸਮਾਂ ਘਰੀ ਲਈ ਸਰਕਾਰ ਕਾਰਵਾਈ ਕਰੇ ਅਫਸਰ ਦਰਖਿਆਨੇ ਕੁਦੀ ਚਿੰਗੜਗਾ ਜਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਵਰਗਾ ਦੇ ਪਲੇਟਫਾਰਮਾਂ ਨੂੰ ਪੱਕਾ ਪਈ ਜਾਵੇ ਇਹ ਵੀ ਪੰਜਾਬ ਦੀ ਖਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡੇਠੇ ਸਬੇ ਥਾ ਨਹੀਂ ਤੁੱਟ ਜੇਹਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਸਿੱਖਾਂ ਦਾ ਕੇਂਦਰੀ ਸਥਾਨ ਆ ਤੇ ਸਿੱਖਾਂ ਦਾ ਕੇਂਦਰੀ ਸਥਾਨ ਹੋਣ ਦੇ ਨਾਲ-ਨਾਲ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਸਮੁੱਚੀ ਮਾਨਵਤਾ ਮਨੁੱਖਤਾ ਤੇ ਸਮੁੱਚੇ ਸੰਸਾਰ ਨੂੰ ਆਪਣੇ ਖਲਾਵੇ ਵਿੱਚ ਲੈ ਕੇ ਭਾਈਚਾਰਕ ਸਾਂਝ, ਮੁਹੱਬਤ ਅਤੇ ਪ੍ਰੇਮ ਦਾ ਸਿਧਾਂਤ ਤੇ ਉਪਦੇਸ਼ ਦਿੰਦੇ ਨੇ ਪਰ ਜਿਸ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਤੇ ਉੱਤੇ ਪਹਿਲਾਂ ਹਮਲੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਤਾਂ ਹੁਣ ਜਦੋਂ ਅੱਜ ਟੈਕਨੋਲੋਜੀ ਦਾ ਜਮਾਨਾ ਵਾ ਤੇ ਪਿਛਲੇ ਕੁਝ ਸਮੇਂ ਤੋਂ ਇੱਕ ਰੁਝਾਨ ਨੇ ਜ਼ੋਰ ਫੜਿਆ ਵਾ ਕਿ ਖਾਸ ਕਰਕੇ AI ਤਕਨੀਕ ਦੇ ਰਾਹੀਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਅੰਦਰਲੇ ਪ੍ਰਬੰਧ ਵਿੱਚ ਕੁਝ ਇਤਰਾਜ਼ਯੋਗ ਵੀਡੀਓਂ AI ਦੇ ਨਾਲ ਬਣਾ ਕੇ ਜਾਲੀ ਨਕਲੀ ਬਣਾ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ ਜੋ ਸਿੱਖਾਂ ਦੀ ਆਸਥਾ ਤੇ ਸ਼ਰਧਾ ਭਾਵਨਾ ਵਾ ਉਸ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹੁਣ ਜੋ ਵੀ ਪਿੱਛੇ ਵੀ ਵੀਡੀਓ ਬਣਾਈਆਂ ਗਈਆਂ AI ਦੇ ਨਾਲ ਜਾਂ ਜਿਹੜੀ ਹੁਣ ਇਤਰਾਜਯੋਗ ਵੀਡੀਓ ਬਣਾਈ ਗਈ ਆ ਉਹਨੂੰ ਦੇਖ ਕੇ ਹਰੇਕ ਗੁਰੂ ਨਾਨਕ ਨਾਮ ਲੈਵਾ ਸਿੱਖ ਦਾ ਜਿਹੜਾ ਦਿਲ ਵਾ ਉਹ ਬਲੁੰਦ ਰਿਆ ਗਿਆ ਪਰ ਇਹਦੇ ਵਿੱਚ ਫਿਕਰਮੰਦੀ ਵਾਲੀ ਗੱਲ ਇਹ ਹੈਗੀ ਆ ਕਿ ਪਹਿਲਾਂ ਵੀ ਜਿਨ੍ਹਾਂ ਨੇ AI ਤਕਨੀਕ ਦੇ ਨਾਲ ਇਹੋ ਜੀਆਂ ਕੋਈ ਗਲਤ ਵੀਡੀਓ ਬਣਾਈਆਂ ਇਤਰਾਜਯੋਗ ਔਰ ਜਿਨ੍ਹਾਂ ਨੇ ਹੁਣ ਬਣਾਈਆਂ ਅਜੇ ਤੱਕ ਭਾਵੇਂ ਪੰਜਾਬ ਸਰਕਾਰ ਆ ਤੇ ਭਾਵੇਂ ਸੈਂਟਰ ਦੀ ਕੇਂਦਰ ਸਰਕਾਰ ਇਹ ਇਹੋ ਜੇ ਲੋਕਾਂ ਨੂੰ ਟ੍ਰੇਸ ਨਹੀਂ ਕਰ ਸਕੀ ਜਿਹੜੀ ਕਿ ਸਰਕਾਰ ਦੀ ਮਨਸ਼ਾ ਦੇ ਉੱਤੇ ਸਿੱਧਮ ਸਿੱਧਾ ਸਵਾਲ ਆ ਕਿ ਜਦੋਂ ਕਿਤੇ ਹੋਰ ਇਹੋ ਜੀ ਕੋਈ ਘਟਨਾ ਹੋਵੇ ਜਾਂ ਕੋਈ ਇਹੋ ਜੀ ਇਤਰਾਜਯੋਗ ਵੀਡੀਓ ਪਾਵੇ ਤੇ ਕੁਝ ਘੰਟਿਆਂ ਦੇ ਵਿੱਚ ਖਾਸ ਕਰਕੇ ਸਰਕਾਰ ਦਾ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਆ ਉਹ ਕੋਸ਼ਟ ਘੰਟਿਆਂ ਦੇ ਵਿੱਚ ਵੀ ਇਹ ਦਾਵਾ ਕਰਦਾ ਕਿ ਅਸੀਂ ਦੋਸ਼ੀਆਂ ਨੂੰ ਲੱਭ ਲਿਆ ਕਿ ਕਿੰਨਾ ਨੇ ਅਪਲੋਡ ਕੀਤੀ ਪਰ ਜਦੋਂ ਸਿੱਖਾਂ ਦਾ ਮਾਮਲਾ ਆਉਂਦਾ ਤੇ ਇੱਥੇ ਇਗਨੋਰ ਕੀਤਾ ਜਾਂਦਾ ਜਿਹੜਾ ਕਿ ਮੰਦ ਭਾਗ ਹੈ ਨਹੀਂ ਸਗੋਂ ਸਿੱਖਾਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਵਾ ਕਿ ਸਾਡੇ ਮਾਮਲੇ ਜਾਣਬੁੱਝ ਕੇ ਦਬਾਏ ਜਾ ਰਹੇ ਤੇ ਇਹੋ ਜੀਆਂ ਵੀਡੀਓ ਹੋਰ ਜ਼ਿਆਦਾ ਫੈਲਣ ਸਗੋਂ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਉਤਸ਼ਾਹ ਜਿਹੜਾ ਉਹ ਦਿੱਤਾ ਜਾ ਰਿਹਾ ਤੋਂ ਪਹਿਲੀ ਗੱਲ ਕਿ ਸਰਕਾਰ ਦਾ ਸਾਈਬਰ ਕਰਾਇਮ ਪੁਲਿਸ ਜਿਹੜਾ ਵਾ ਉਹ ਛੇਤੀ ਤੋਂ ਛੇਤੀ ਇਹਨਾਂ ਦੋਸ਼ੀਆਂ ਦੀ ਨਿਸ਼ਾਨਦੇਹੀ ਕਰੇ ਤਾਂ ਕਿ ਸਿੱਖ ਕਿਉਂਕਿ ਜਦੋਂ ਇਹੋ ਜਿਹਾ ਕੁਝ ਦੇਖਣਗੇ ਤੇ ਇਉਂ ਲੱਗਦਾ ਵੀ ਕੁਝ ਲੋਕ ਸਿੱਖਾਂ ਨੂੰ ਪ੍ਰਕੋਪ ਕਰਨਾ ਚਾਹੁੰਦੇ ਆ ਤੇ ਫੇਰ ਕਹਿਣਗੇ ਵੀ ਵੇਖੋ ਸਿੱਖ ਜਿਹੜੇ ਉਹ ਪ੍ਰਕੋਪ ਹੋ ਰਹੇ ਆ ਪਰ ਜਦੋਂ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ ਸੰਬੰਧਿਤ ਮਹਿਕਮਿਆਂ ਦੀ ਜ਼ਿੰਮੇਵਾਰੀ ਆ ਵੀ ਖਾਸ ਕਰਕੇ ਸਾਡਾ ਦਿਲਵਾ ਸ੍ਰੀ ਹਰਮੰਦਰ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹਦੇ ਬਾਰੇ ਕੋਈ ਇਹੋ ਜਿਹਿਆਂ ਤਰਾਜੋਗ ਵੀਡੀਓ ਬਣਾ ਕੇ ਅਪਲੋਡ ਕਰਦਾ AI ਸਿਸਟਮ ਦੇ ਰਾਹੀਂ ਤਾਂ ਸਰਕਾਰਾਂ ਦੇ ਸਬੰਧਤ ਮੈਕਮੇ ਜਲਦੀ ਤੋਂ ਜਲਦੀ ਉਹਨਾਂ ਨੂੰ ਟ੍ਰੇਸ ਕਰਨ ਫੜਨ ਕਿਉਂਕਿ ਅੱਜ ਜਿਸ ਯੁੱਗ ਦੇ ਵਿੱਚ ਆਪਾਂ ਰਹਿ ਰਹੇ ਹਾਂ ਉਥੇ ਇਹ ਸਰਕਾਰਾਂ ਦਾਵਾ ਵੀ ਕਰਦੀਆਂ ਵੀ ਸਾਨੂੰ ਤੇ ਇੱਥੇ ਤੁਰੀ ਜਾਂਦੀ ਕੀੜੀ ਵੀ ਨਜ਼ਰ ਆਉਂਦੀ ਆ ਵੀ ਜੇ ਕੋਈ ਸਾਡੀ ਨਜ਼ਰ ਤੋਂ ਕਵੇ ਵੀ ਲੁਕ ਜਾਊਗਾ ਤੇ ਲੁਕ ਨਹੀਂ ਸਕਦਾ ਉਥੇ ਟੈਕਨੋਲੋਜੀ ਦੇ ਜਮਾਨੇ ਦੇ ਵਿੱਚ AI ਦੀ ਵਰਤੋਂ ਕਰਕੇ ਕੋਈ ਸ਼ਰਿਆਮ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਇਤਰਾਜਜੋਗ ਵੀਡੀਓ ਬਣਾ ਕੇ ਸੰਗਤਾਂ ਦੇ ਵਿੱਚ ਜਾਂ ਸਾਈਬਰ ਜੋ ਵੀ ਹੈਗਾ ਆਪਣਾ ਸੋਸ਼ਲ ਮੀਡੀਆ ਇਹਦੇ ਰਾਈ ਫਲਾਵੇ ਤੇ ਉਥੇ ਅਜੇ ਤੱਕ ਕੋਈ ਕਾਰਵਾਈ ਨਹੀਂ ਦੂਜਾ ਸਰਕਾਰ ਆ ਜਿਹੜੀ ਦੇਸ਼ ਅੰਦਰ ਕਾਰਜਸ਼ੀਲ AI ਕੰਪਨੀਆਂ ਨੂੰ ਇੱਕ ਵਿਸ਼ੇਸ਼ ਆਦੇਸ਼ ਕਰੇ ਕਿ ਇਹ ਜਿਹੜੀਆਂ AI ਕੰਪਨੀਆਂ ਇਹ ਸਮੂਹ ਧਰਮਾਂ ਦੇ ਸਰੋਕਾਰਾਂ ਨੂੰ ਧਿਆਨ ਵਿੱਚ ਰੱਖੇ ਕਿਉਂਕਿ ਧਰਮ ਜਿਹੜਾ ਵਾ ਸਾਡੀ ਸ਼ਰਦਾ ਦਾ ਸਾਡੇ ਦਿਲ ਦਾ ਮਸਲਾ ਹੈਗਾ ਵਾ ਕੋਈ ਵੀ ਬੰਦਾ ਭਾਵੇਂ ਕੋਈ ਕਿਸੇ ਵੀ ਧਰਮ ਦਾ ਹੋਵੇ ਆਪਣੇ ਧਾਰਮਿਕ ਸਥਾਨਾਂ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਨਾ ਸਹਿਣ ਕਰ ਸਕਦਾ ਨਾ ਦੇਖ ਸਕਦਾ ਤੋ ਸਰਕਾਰ ਜਿਹੜੀ ਖਾਸ ਕਰਕੇ ਕੇਂਦਰ ਦੀ ਸਰਕਾਰ ਉਹ ਦੇਸ਼ ਅੰਦਰ ਕਾਰਜਸ਼ੀਲ AI ਕੰਪਨੀਆਂ ਨੂੰ ਵਿਸ਼ੇਸ਼ ਆਦੇਸ਼ ਕਰੇ ਔਰ ਇਹਨਾਂ ਉੱਤੇ ਕੋਈ ਜਾਵਤਾ ਲਾਵੇ ਤਾਂ ਕਿ ਵਾਰ-ਵਾਰ ਇਹੋ ਜੀਆਂ ਮੰਦਭਾਗੀ ਵੀਡੀਓ ਨਾ ਬਣਨ ਤੇ ਕਿਸੇ ਵੀ ਧਰਮ ਦੇ ਲੋਕਾਂ ਦੇ ਮਨਾਂ ਨੂੰ ਠੇਸ ਨਾ ਪਹੁੰਚੇ ਦੂਜੀ ਗੱਲ ਆਮ ਲੋਕਾਂ ਨੂੰ ਵੀ ਇਹ ਆਹ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵਾ ਕਿ ਜਦੋਂ ਕੋਈ ਇਹੋ ਜੀ ਵੀਡੀਓ ਬਣਾ ਕੇ ਅਪਲੋਡ ਕਰ ਦਿੰਦਾ ਵਾ ਸੋਸ਼ਲ ਮੀਡੀਆ ਅਕਾਊਂਟ ਤੇ ਤਾਂ ਕਈ ਲਿਖ ਕੇ ਵੀ ਇਹ ਵੇਖੋ ਬੜਾ ਨਿੰਦਣਯੋਗ ਆ ਪਰ ਉਹਨੂੰ ਸ਼ੇਅਰ ਕਰ ਦਿੰਦੇ ਆ ਸ਼ੇਅਰ ਕਰਨ ਦੀ ਬਜਾਏ ਸਾਰਿਆਂ ਨੂੰ ਇਹ ਚਾਹੀਦਾ ਵੀ ਜਿਹੜੇ ਖਾਤੇ ਤੋਂ ਇਹ ਵੀਡੀਓ ਪਈ ਆ ਉਹਦੀ ਰਿਪੋਰਟ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਹੋ ਜੀ ਵੀਡੀਓ ਉਸ ਖਾਤੇ ਤੋਂ ਨਾ ਪਵੇ ਤੇ ਵੀਡੀਓ ਅੱਗੇ ਤੋਂ ਅੱਗੇ ਫੈਲਣ ਤੋਂ ਬਚ ਜਾਵੇ ਨਾਲ ਹੀ ਮੈਂ ਇਸ ਮਸਲੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਹੁਣਾਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਸੀ ਕਿ ਇਹ ਰੁਝਾਨ ਬਹੁਤ ਵੱਧ ਰਿਹਾ ਤਾਂ ਉਹਨਾਂ ਨੇ ਵੀ ਇਹ ਗੱਲਬਾਤ ਕੀਤੀ ਔਰ ਇਹ ਹੋਊਗਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਆਈ ਮਹਾਰਾਜ ਜਿਹੜੇ ਉਹਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਜਲਦੀ ਤੋਂ ਜਲਦੀ ਕੀਤੀ ਜਾਵੇ ਔਰ ਉਹਦੇ ਵਿੱਚ ਉਹਨਾਂ ਮਹਾਰਾਂ ਦੀ ਸਲਾਹ ਲੈ ਕੇ ਉਹਨਾਂ ਦੇ ਸੁਝਾਅ ਲੈ ਕੇ ਇਹ ਜਿਹੜਾ ਨਵਾਂ ਹੀ ਕੰਮ ਚੱਲ ਪਿਆ ਇਹਨੂੰ ਨੱਥ ਪਾਉਣ ਦੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਕਿਉਂਕਿ ਵੈਸੇ ਤੇ ਪਹਿਲਾ ਫਰਜ਼ਾ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਦਾ ਪਰ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਜਿਵੇਂ ਪਹਿਲਾਂ ਦਰਬਾਰ ਸਾਹਿਬ ਨੂੰ ਧਮਕੀਆਂ ਆਈਆਂ ਤੇ ਉਸ ਸੰਬੰਧੀ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਗਿਆ ਕੋਈ ਕਾਰਵਾਈ ਨਹੀਂ ਹੋਈ ਤਾਂ ਲੱਗਦਾ ਇਹ ਆ ਕਿ ਸਰਕਾਰਾਂ ਆਪਣੇ ਫਰਜ਼ਾਂ ਤੋਂ ਭੱਜ ਰਹੀਆਂ ਜਾਂ ਜਾਣਬੁੱਝ ਕੇ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਉਹ ਕੁਝ ਕਰਨਾ ਹੀ ਨਹੀਂ ਚਾਹੁੰਦੀਆਂ ਹਰ ਸਿੱਖ ਨੂੰ ਇੰਜ ਮਹਿਸੂਸ ਹੋਣ ਲੱਗ ਪਿਆ। ਤੋਂ ਸਿੱਖਾਂ ਦੀ ਧਾਰਮਿਕ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛੇਤੀ ਏਆਈ ਮਾਹਰਾਂ ਦੀ ਇੱਕ ਮੀਟਿੰਗ ਸੱਦੇ ਆਪਾਂ ਵੀ ਉਹਦੇ ਵਿੱਚ ਸ਼ਾਮਲ ਹੋਵਾਂਗੇ। ਦੂਜਾ ਮੈਂ ਦੁਨੀਆ ਭਰ ਦੇ ਏਆਈ ਮਾਹਰ ਖਾਸ ਕਰਕੇ ਸਿੱਖ ਨੌਜਵਾਨਾਂ ਨੂੰ ਸਿੱਖ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹਦੇ ਸਬੰਧ ਵਿੱਚ ਕੀ ਹੋ ਸਕਦਾ ਵਾ। ਆਪਣੀ ਜਿਹੜੀ ਸਲਾਹ ਵਾ ਉਹ ਆਪਣੇ ਸੁਝਾਵਾ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜੋ ਤਾਂ ਕਿ ਆਪਾਂ ਮਿਲ ਜੁਲ ਕੇ ਇਹ ਜੋ ਨਵਾਂ ਹੀ ਰੁਝਾਨ ਸਾਡੇ ਗੁਰਸਥਾਨਾਂ ਦੇ ਪ੍ਰਤੀ ਮੰਦ ਭਾਵਨਾ ਦੇ ਨਾਲ ਇਤਰਾਜ਼ਯੋਗ ਵੀਡੀਓ ਬਣਾ ਕੇ ਚਾਲੂ ਕੀਤਾ ਜਾ ਰਿਹਾ ਇਹਨੂੰ ਆਪਾਂ ਜਲਦੀ ਤੋਂ ਜਲਦੀ ਨੱਥ ਪਾਈਏ ਸਰਕਾਰਾਂ ਨੂੰ ਵੀ ਹੈਗਾ ਭਈ ਤੁਸੀਂ ਅੱਖਾਂ ਬੰਦ ਕਰਕੇ ਨਾ ਬੈਠੋ ਦੇਖੋ ਇਹ ਸਿੱਖ ਭਾਵਨਾਵਾਂ ਦਾ ਮਸਲਾ ਸਿੱਖ ਕਦੀ ਵੀ ਆਪਣੇ ਗੁਰਸਥਾਨਾਂ ਦੇ ਪ੍ਰਤੀ ਇਹੋ ਜੀ ਵੀਡੀਓ ਨਾ ਸਹਿਣ ਕਰਦੇ ਆ ਨਾ ਸਹਿਣ ਕਰਨਗੇ ਸਰਕਾਰਾਂ ਸਮਾਂ ਰਹਿੰਦੇ ਆ ਰਹਿੰਦੇ ਆ ਇਹੋ ਜੇ ਅਨਸਰਾ ਨੂੰ ਨੰਗਾ ਕਰੇ ਇਹਨਾਂ ਦੀ ਪਛਾਣ ਜਨਤਕ ਕਰੇ ਇਹਨਾਂ ਨੂੰ ਫੜੇ ਤਾਂ ਕਿ ਅੱਗੇ ਤੋਂ ਕਿਉਂਕਿ ਵੇਖੋ ਜਿੰਨੇ ਵੀ ਇਹ ਦਰਬਾਰ ਸਾਹਿਬ ਦੇ ਪ੍ਰਤੀ ਵੀਡੀਓ ਬਣਾਈਆਂ ਉਹਦੇ ਮਨ ਦੇ ਵਿੱਚ ਸਿੱਖਾਂ ਪ੍ਰਤੀ ਸਤਖੰਡ ਸ੍ਰੀ ਦਰਬਾਰ ਸਾਹਿਬ ਪ੍ਰਤੀ ਕਿੰਨੀ ਮਾੜੀ ਭਾਵਨਾ ਤੇ ਮੰਦ ਭਾਵਨਾ ਵਾ ਜਿਹੜਾ ਇਸ ਸੱਚ ਦੇ ਘਰ ਪ੍ਰਤੀ ਇਹੋ ਜੀ ਵੀਡੀਓ ਬਣਾ ਕੇ ਅਪਲੋਡ ਕਰਦਾ ਤੇ ਸਿੱਖਾਂ ਨੂੰ ਪ੍ਰਕੋਪ ਕਰਨ ਦਾ ਯਤਨ ਕਰਦਾ ਪਿਆ ਸਰਕਾਰਾਂ ਇਹੋ ਜੇ ਅਨੁਸਾਰ ਨੂੰ ਛੇਤੀ ਤੋਂ ਛੇਤੀ ਨੱਥ ਪਾਉਣ AI ਦੇ ਮਾਹਰ ਜਿਹੜੇ ਆ ਉਹ ਆਪਣੇ ਸੁਝਾਅ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ